ਮੋਹਾਲੀ ਦੇ ਪਿੰਡ ਰਾਏਪੁਰ ਤੇ IT city ਦੇ ਮਾਮਲਿਆਂ 'ਚ ਪੀੜਤਾਂ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਅਤੇ ਐਸਸੀਬੀਸੀ ਮਹਾਪੰਚਾਇਤ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਤੱਕ ਪਹੁੰਚ ਕਰ ਕੀਤੀ ਗਈ ਪ੍ਰੈਸ ਕਾਨਫਰੰਸ। ਪੁਲਿਸ ਤੇ ਪ੍ਰਸ਼ਾਸਨ ਦੀ ਕਾਰਵਾਈ ਤੋਂ ਨਾਖੁਸ਼ ਪੀੜਤਾਂ ਵੱਲੋਂ ਆਪ ਬੀਤੀ ਸੁਣਾ ਇਨਸਾਫ ਦੀ ਮੰਗ ਕੀਤੀ ਗਈ ਤੇ ਬਲਵਿੰਦਰ ਕੁੰਬੜਾ ਵੱਲੋਂ ਸੋਮਵਾਰ 28 ਅਪ੍ਰੈਲ ਨੂੰ DSP City 2 ਦੇ ਦਫ਼ਤਰ ਦਾ ਘਿਰਾਓ ਦਾ ਕੀਤਾ ਗਿਆ ਐਲਾਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ ਜਥੇਦਾਰ ਸਾਹਿਬਾਨ, ਸਾਡੇ ਮੋਰਚੇ ਦੇ ਆਗੂ ਸਾਹਿਬਾਨ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਪ੍ਰੈਸ ਦਾ, ਜਿਹੜਾ ਸਾਡੀ ਆਵਾਜ਼, ਇਹ ਪਬਲਿਕ ਦੀ ਆਵਾਜ਼, ਪੀੜਤ ਲੋਕਾਂ ਦੀ ਆਵਾਜ਼ ਤੁਸੀਂ ਘਰ ਘਰ ਰੱਬ ਵਰਗੇ ਸਰੋਤਿਆਂ ਤੱਕ ਪਹੁੰਚਾਓਗੇ ਤੇ ਜਿਹੜੇ ਅੰਨ੍ਹੇ ਤੇ ਬੋਲੇ ਤੇ ਗੂੰਗੇ ਅਫਸਰ ਹੈ, ਉਹਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਤੁਸੀਂ ਬਹੁਤ ਵੱਡਾ ਤੁਹਾਡਾ ਯੋਗਦਾਨ ਹੈ, ਰੋਲ ਹੈ। ਤੇ ਉਸੇ ਲੜੀ 'ਚ ਜਿਹੜਾ ਅੱਜ 1.5 ਸਾਲ ਸਾਡਾ ਮੋਰਚਾ ਐਸਸੀਬੀਸੀ ਮਹਾਪੰਚਾਇਤ ਦਾ ਚੱਲ ਰਿਹਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਪਰ ਉੱਥੇ ਦਿਨ ਪ੍ਰਤੀ ਦਿਨ ਕਾਫਲਾ ਜਿਹੜਾ ਵੱਧਦਾ ਜਾ ਰਿਹਾ। ਪੀੜਤ ਲੋਕ, ਜਿਹੜੇ ਅਤਿਆਚਾਰ ਹੋਇਆ ਲੋਕਾਂ ਦੇ, ਲੋਕਾਂ ਦੀ ਕਿਸੇ ਪਾਸੇ ਸੁਣਾਈ ਨਹੀਂ ਹੁੰਦੀ, ਉਹ ਲੋਕ ਆਪਣੀ ਆਪਣੀ ਫਰਿਆਦ ਇੱਥੇ ਆ ਕੇ ਕਰ ਸਕਦੇ ਆ ਤੇ ਤੁਹਾਡੇ ਰਾਹੀਂ ਅਸੀਂ ਸਰਕਾਰ ਦੇ ਚੇਤੇ ਕਰਾਉਂਦੇ ਰਹਿੰਦੇ ਆ ਵੀ ਆਹ ਲੋਕ ਨੇ, ਸਾਨੂੰ ਕੈਂਪ ਲਾਉਣ ਦੀ ਲੋੜ ਨਹੀਂ। ਅੱਜ ਪਿੰਡਾਂ 'ਚ ਕੈਂਪ ਲਗਾਏ ਜਾਂਦੇ ਆ ਪੁਲਿਸ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ, ਆਮ ਆਦਮੀ ਪਾਰਟੀ ਦੇ ਸਾਡੇ ਕੈਂਪ ਲੱਗ ਰਹੇ ਨੇ, ਪਰ ਕੈਂਪ ਤਾਂ ਇਹ ਮੋਰਚਿਆਂ ਤੇ ਬੈਠੇ ਲੋਕ ਆਪਣੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਬੈਠੇ ਨੇ, ਇਹਨਾਂ ਦੀ ਆ ਕੇ ਸੁਣ ਲਓ। ਉਸੇ ਲੜੀ 'ਚ ਅੱਜ ਸਾਡੇ ਕੋਲੇ ਰੈਪਰ ਤੋਂ ਪਰਿਵਾਰ ਜਿਹੜਾ ਆਇਆ, ਛੋਟਾ ਰੈਪਰ ਹੈ, ਉਹਨਾਂ ਨੂੰ ਕਾਫੀ ਦਿਨ ਹੋ ਗਏ ਘੁੰਮਦੇ ਫਿਰਦਿਆਂ ਨੂੰ ਤੇ ਚਾਰ ਮੰਜ਼ਲੀ ਬਿਲਡਿੰਗ ਹੈ ਜਿਹੜੀ ਬਹੁਤ ਵੱਡੀ ਇੱਕ ਬਿਲਡਿੰਗ ਬਣ ਰਹੀ ਹੈ ਕਿ ਤੁਰੰਤ ਇਹ ਕੰਮ ਜਿਹੜਾ ਰੁਕਵਾਇਆ ਜਾਵੇ। ਪਰ ਲੇਕਿਨ ਤੁਹਾਡੇ ਵਰਗੇ ਵੀਰ ਪਹਿਲਾਂ ਪੱਤਰਕਾਰ ਗਏ, 8 ਦਿਨ ਪਹਿਲਾਂ DSP City 2 DSP ਬੱਲ ਸਟੇਟਮੈਂਟ ਦਿੰਦਾ ਹੈ ਤੇ ਮੈਂ ਟੀਮ ਭੇਜੀ ਵੀ, ਉਹ ਕੰਮਕਾਰ ਦੇਖ ਕੇ ਚੈੱਕ ਕਰਕੇ ਰੋਕ ਰਹੀ ਹੈ। ਪਰ 8 ਦਿਨ ਤੋਂ ਸੋਹਾਣਾ ਥਾਣੇ ਦੀ ਟੀਮ ਜਿਹੜੀ ਰੈਪਰ ਤੋਂ ਤੱਕ ਨਹੀਂ ਪਹੁੰਚੀ, ਉਹ ਸ਼ਾਇਦ ਰਾਹ 'ਚ ਕਿਤੇ ਸੌਂ ਗਈ ਹੋਵੇ ਜਾਂ ਪੈ ਗਈ ਹੋਵੇ ਜਾਂ ਉਹਨਾਂ ਨੂੰ ਨੀਂਦ ਆ ਗਈ ਹੋਵੇ, ਚਿੱਟਾ ਚੁੱਟਾ ਛਕਿਆ ਵਾ ਹੋਣਾ ਉਹਨਾਂ। ਤੇ ਮੇਰੀ ਇੱਕ ਬੇਨਤੀ, ਦੂਜਾ ਪਰਿਵਾਰ, ਇੱਕ ਮੇਰੇ ਕੋਲੇ ਹੋਰ ਮੈਟਰ ਹੈ ਇਹਦੇ ਨਾਲ ਦੀ, ਪੁਲਿਸ ਤੋਂ ਰਿਲੇਟਡ, ਤੰਗ ਲੋਕ, ਪਰੇਸ਼ਾਨ ਲੋਕ, ਜਿਵੇਂ ਅਸੀਂ ਪਰਸੋਂ ਪੰਜ ਛੇ ਮੈਟਰਾਂ ਦਾ ਕੱਲ ਵੀ ਪਿੱਟ ਸਿਆਪਾ ਪਰਸੋਂ ਕਰਕੇ ਹਟੇ ਨੇ। ਉਹਨਾਂ ਨੇ ਐਸਪੀ ਨੇ ਆ ਕੇ 2 ਹਫ਼ਤੇ ਦਾ ਸਮਾਂ ਮੰਗਿਆ, ਐਸਐਸਪੀ ਦਫ਼ਤਰ ਦਾ ਘਿਰਾਓ ਰੱਖਿਆ ਸੀ। ਐਸੇ ਤਰ੍ਹਾਂ ਗੁਰਜੀਤ ਸਿੰਘ ਆਪਣੀ ਗੱਲ ਦੱਸ ਰਿਹਾ ਕਿ ਇਹ IT city ਥਾਣੇ ਦਾ ਇਹਦੀ ਕੋਠੀ ਹੈ ਕਿਰਾਏ ਤੇ ਲਈ ਹੋਈ ਤੇ ਦਫ਼ਤਰ ਖੋਲ੍ਹਿਆ ਤੇ ਸਾਰਾ ਸਮਾਨ ਮਾਲਕ ਖੁਦ ਚੋਰੀ ਕਰਕੇ ਗੱਡੀਆਂ ਉਹਦੇ ਲੈ ਕੇ, ਰੇਹੜੀਆਂ ਤੇ ਲੈ ਕੇ ਚੱਕਦੇ ਦਿਖ ਰਹੇ ਸਾਰਾ ਕੁਝ ਹੈ। ਤਾਂ ਐਸਐਚਓ ਕੋਲ ਗੇੜੇ ਮਾਰਿਆ, ਦਰਖਾਸਤਾਂ ਦਈਆਂ, ਐਸਐਸਪੀ ਕੋਲ ਜਾ ਕੇ ਥੰਬ ਗਿਆ ਤੇ ਉਹ ਕਹਿੰਦਾ ਕੋਈ ਕਾਰਵਾਈ ਨਹੀਂ ਬਣਦੀ। ਸਮਾਨ ਚੱਕਣ ਦੀ, ਸਮਾਨ ਖੁਰਦ-ਬੁਰਦ ਕਰਨ ਦੀ, ਜਿਹੜੇ ਬਿਆਨੇ ਐਗਰੀਮੈਂਟ ਹੈ ਉਹ ਫੂਕੇ ਜਾਂਦੇ ਆ, ਉਹਨਾਂ ਦੀ ਵੀਡੀਓ ਫੁਟੇਜ ਹੈਗੀ ਹੈ, ਕਹਿੰਦਾ ਕੋਈ ਕਾਰਵਾਈ ਨਹੀਂ ਬਣਦੀ। ਆਹ ਹੁਣ ਤੁਹਾਡਾ ਰੈਪਰ ਦਾ ਕੇਸ ਹੈ ਤੇ IT city ਥਾਣੇ ਦਾ ਕੇਸ ਹੈ, ਦੋਨੇ ਥਾਣੇ DSP City 2 ਦੇ ਅੰਦਰ ਹੈ। ਤੇ DSP City 2 ਜਿਹੜੀ ਫੇਕ ਉਹ ਦੇ ਰਿਹਾ, ਵੀਡੀਓ 'ਚ ਸਟੇਟਮੈਂਟ ਦੇ ਰਿਹਾ, ਉਹ ਤੁਹਾਡੇ ਕੋਲ ਚੈਨਲਾਂ ਤੇ ਪਈ ਹੈ, ਅਸੀਂ ਤੁਹਾਨੂੰ ਨਾਲ ਭੇਜਾਂਗੇ ਵੀ DSP 8 ਦਿਨ ਪਹਿਲਾਂ ਕੀ ਕਹਿੰਦਾ ਹੈ, 8 ਦਿਨ ਤੋਂ ਬਾਅਦ ਵੀ ਪਰਿਵਾਰ ਆ ਤੁਹਾਡੇ ਸਾਹਮਣੇ ਬੈਠਾ ਵੀ ਜਿਹਦੀ ਕੋਈ ਗੱਲ ਨਹੀਂ ਮੰਨੀ।
ਹਾਦਸਾ ਵੀ ਇਹ ਹੈ ਵੀ ਚੌਥੀ ਮੰਜ਼ਲ ਬੰਦਾ ਬਣਾਉਣ ਲੱਗ ਜਾਂਦਾ ਹੈ, ਚੌਥੀ ਮੰਜ਼ਲ ਤੋਂ ਇੱਟਾਂ ਗਿਰਦੀਆਂ, ਦੀਵਾਰ ਗਿਰਦੀ ਹੈ, ਨਾਲ ਇਹਨਾਂ ਦੇ ਕੱਚੇ ਕੋਠੇ 'ਚ ਜਿਹੜਾ ਹੈਗਾ ਗਾਡਰ ਵਾਲੇ ਪਏ ਹੈ, ਉਹਦੇ ਵਿੱਚ ਨੂੰ ਇੱਟਾਂ ਗਿਰ ਕੇ, ਵਜਨ ਗਿਰ ਕੇ ਮੋਗਾ ਨਿਕਲ ਜਾਂਦਾ ਹੈ। ਬੱਚਾ ਨਹੀਂ ਮਰਿਆ, ਕੋਈ ਲੇਡੀਜ਼ ਨਹੀਂ ਮਰੀ, ਪਰ ਜੇ ਕਿ ਉੱਥੇ ਮਰ ਜਾਂਦਾ ਫਿਰ ਜਾਂਚ ਕਰਦੀ, ਚਾਹੇ ਉਹ ਨਗਰ ਨਿਗਮ ਦੀ ਟੀਮ ਹੈ, ਚਾਹੇ ਪੁੱਡਾ ਦੀ ਟੀਮ ਹੈ, ਚਾਹੇ ਡੀਸੀ ਮੋਹਾਲੀ ਦੀ ਟੀਮ ਹੈ, ਉਹ ਫਿਰ ਜਾਂਚ ਕਰਦੀ। ਜਿਵੇਂ ਸੋਹਾਣਾ ਬਿਲਡਿੰਗ ਗਿਰੀ ਹੈ, ਉਹਦੀ ਜਾਂਚ ਸ਼ਾਇਦ ਹਲੇ ਚੱਲੇ ਰਹੀ ਹੈ। ਇੱਕ ਬਿਲਡਿੰਗ ਜੀਰਕਪੁਰ ਗਿਰੀ ਸੀ, ਉਹਦੀ ਵੀ ਸ਼ਾਇਦ ਜਾਂਚ ਚੱਲ ਰਹੀ ਹੈ। ਇੱਕ ਖਰੜ ਬਿਲਡਿੰਗ ਗਿਰੀ ਸੀ, ਉਹਦੀ ਵੀ ਜਾਂਚ ਚੱਲ ਰਹੀ ਹੈ। ਹਲੇ ਜਾਂਚਾਂ ਚੱਲ ਰਹੀਆਂ। ਇਸੇ ਤਰ੍ਹਾਂ ਰੈਪਰ ਜਾਂਚ ਚੱਲੂਗੀ ਜਦੋਂ ਕੋਈ ਵਿਅਕਤੀ ਦਾ ਜਿਹੜੀ ਡੈਥ ਹੋ ਜੂਗੀ।
ਤੁਸੀਂ ਇਹ ਪਰਮਿਸ਼ਨ ਲੈਣੀ ਪੈਂਦੀ ਹੈ ਜਾਂ ਵਿਦਆਊਟ ਪਰਮਿਸ਼ਨ ਹੈ? ਕਿੰਨੀ ਕੁ ਉਚਾਈ ਤੱਕ ਪਿੰਡ ਵਿੱਚ ਬਣਾ ਸਕਦੇ ਜੀ ਬਿਲਡਿੰਗ?
ਸਾਡੇ ਕੋਲੇ ਚਿੱਠੀ ਹੈ, ਲੈਟਰ ਹੈ ਮੇਰੇ ਕੋਲੇ, ਜਿਹੜੀ ਐਮਸੀ ਦੇ ਅੰਡਰ ਏਰੀਆ ਆਂਦਾ ਹੈ, ਉਹਦੇ 'ਚ 35 ਫੁੱਟ ਦੀ ਉਚਾਈ ਲਿਖਿਆ, ਜਿਹੜਾ ਉਹਨਾਂ ਦਾ ਸਰਕਾਰੀ ਲੈਟਰ ਹੈ। ਉਸ ਤੋਂ ਬਾਅਦ ਪਰਮਿਸ਼ਨ ਲੈਣੀ ਪੈਂਦੀ ਹੈ। ਜਿਹੜਾ ਪਿੰਡਾਂ 'ਚ ਉੱਥੇ ਪੰਚਾਇਤ ਨੇ ਰੋਕਣਾ ਹੁੰਦਾ, ਸਰਪੰਚ ਨੇ ਰੋਕਣਾ ਹੁੰਦਾ, ਪੰਚ ਨੇ ਰੋਕਣਾ ਹੁੰਦਾ। ਇੱਕ ਧਨਾਢ ਬੰਦਾ ਬਿਲਡਿੰਗ ਛੱਤ ਦਿੰਦਾ, ਪਰ ਉਹ ਚਾਰ ਬੰਦਿਆਂ ਦਾ ਜਿਉਣਾ ਹਰਾਮ ਕਰ ਦਿੰਦਾ ਹੈ, ਜਿਨ੍ਹਾਂ ਦੀ ਰੋਸ਼ਨੀ ਰੋਕੀ ਜਾਊ, ਹਵਾ ਰੋਕੀ ਜਾਊ, ਇਹ ਸਾਰਾ ਕੁਝ ਰੋਕਿਆ ਜਾਊਗਾ। ਤਾਂ ਕੋਈ ਜਿਹੜੀ ਸਾਡੀ ਪੰਚਾਇਤ ਹੈ, ਕੋਈ ਬੀਡੀਪੀਓ, ਕੋਈ ਡੀਡੀਪੀਓ, ਕੋਈ ਗੌਰ ਨਹੀਂ ਕਰਦਾ। ਜਾਂਚ ਚੱਲੇਗੀ ਜਦੋਂ ਬੰਦਾ ਮਰ ਜੂਗਾ ਉੱਥੇ। ਇਹ ਜਿਹੜਾ ਰੈਪਰ ਦਾ ਪਰਿਵਾਰ ਹੈ, ਉਹ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਬਿਲਕਦਾ ਫਿਰ ਰਿਹਾ ਤੇ ਉਹਦੇ ਸਾਰੇ ਐਸਡੀਐਮ ਨੇ ਕਿਹਾ ਵੀ ਤੁਰੰਤ ਜਾ ਕੇ ਕੰਮ ਰੋਕਿਆ ਜਾਵੇ। ਪਰਸੋਂ ਦੇ ਆਰਡਰ ਹੈ ਐਸਐਚਓ ਨੂੰ, ਪਰਸੋਂ ਦਾ ਸੋਹਾਣਾ ਥਾਣੇ ਦੇ ਐਸਐਚਓ ਨੂੰ ਅੱਜ ਤੱਕ ਜਿਹੜਾ ਹੈਗਾ ਰੈਪਰ ਦਾ ਰਸਤਾ ਨਹੀਂ ਲੱਭਿਆ। ਮੈਂ ਹੁਣ ਸਵੇਰ ਦਾ ਫੋਨ ਕਰ ਰਿਹਾ ਉਹਨੂੰ, ਫੋਨ ਨਹੀਂ ਚੱਕਿਆ। ਪਰਸੋਂ ਚੌਥੇ ਉਹ ਮਿੰਨਤਾਂ ਤਰਲੇ ਕੱਢਦਾ ਸੀ, ਹਾੜੇ ਕੱਢ ਕੇ ਗਿਆ ਵੀ ਤੁਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਨਾ ਕਰੋ ਜੀ, ਸਾਨੂੰ 2 ਦਿਨ ਦੇ ਦਿਓ। ਉਹੀ ਐਸਐਚਓ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਡੀਐਸਪੀ ਨੂੰ ਕਹਿਣਾ ਚਾਹੁੰਦਾ, ਜਿਹਨਾਂ ਨੇ ਗਲਤ ਸਟੇਟਮੈਂਟਾਂ ਦਈਆਂ। ਤੇ ਅਸੀਂ ਆ ਸਾਰੇ ਜਥੇਬੰਦੀਆਂ ਨਾਲ ਲੈ ਕੇ, ਨਾਲ ਪਰਿਵਾਰਾਂ ਨੂੰ ਲੈ ਕੇ DSP City 2 ਥਾਣਾ, ਆਪਣਾ DSP City 2 DSP ਬੱਲ ਦਾ ਤੇ ਐਸਐਚਓ ਥਾਣੇ ਦਾ, ਇੱਕੇ ਬਿਲਡਿੰਗ 'ਚ ਦੋਨੇ ਚੀਜ਼ਾਂ ਗਈਆਂ, ਉਹਨਾਂ ਦਾ ਘਿਰਾਓ ਅਸੀਂ ਜਿਹੜਾ ਸੋਮਵਾਰ ਨੂੰ 10 ਵਜੇ ਸੋਮਵਾਰ ਨੂੰ ਕਰਾਂਗੇ। ਤੇ ਤੁਹਾਡੇ ਰਾਹੀਂ ਅਪੀਲ ਕਰਦੇ ਹਾਂ, ਜਿਹੜਾ ਸੋਹਾਣਾ ਥਾਣੇ ਦੇ ਪੀੜਤ ਲੋਕ ਨੇ, ਇਲਾਕੇ ਦੇ ਪੀੜਤ ਲੋਕ ਨੇ, DSP City 2 ਤੋਂ ਪੀੜਤ ਲੋਕ ਨੇ, ਉਹ ਸਾਰੇ ਸੋਮਵਾਰ ਨੂੰ 10 ਵਜੇ ਇਕੱਠੇ ਹੋਣ ਤਾਂ ਕਿ ਆਪਣੇ ਆਪਣੇ ਡਾਕੂਮੈਂਟ ਲੈਣ, ਕਾਗਜ਼ ਲੈਣ, ਇਹਨਾਂ ਦਾ ਜਲੂਸ ਕੱਢ ਸਕੀਏ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਦੱਸ ਸਕੀਏ ਵੀ ਜਿਹੜੀ ਪੁਲਿਸ ਦੀ ਪਿੱਠ ਥਾਪੜਦੇ ਉਹਨਾਂ ਦੇ ਇਹ ਹਾਲ ਲੋਕਾਂ ਨੇ ਕਰਿਆ ਪਿਆ, ਲੋਕ ਕਿਵੇਂ ਲੋਕ ਲਾਚਾਰ ਹੋਏ ਪਏ ਨੇ।
ਇਹ ਗੁਰਜੀਤ ਸਿੰਘ ਜਿਹੜੇ ਹੈਗੇ ਨੇ, ਇਹਨਾਂ ਨੇ ਉੱਚ ਅਧਿਕਾਰੀ ਨਾਲ ਗੱਲ ਨਹੀਂ ਕੀਤੀ ਜਦੋਂ ਥੱਲੇ ਕੋਈ ਗੱਲਬਾਤ?
ਇਹ ਗੁਰਜੀਤ ਸਿੰਘ ਦੀ ਕੰਪਲੇਂਟ ਹੈ, ਦਰਖਾਸਤਾਂ ਦੇ ਦੇ ਕੇ ਇਹ ਵੀ ਹੰਭ ਗਿਆ ਬੰਦਾ। ਇਹਨੇ ਸਾਰੀਆਂ ਜਿਹੜੇ ਡਾਕੂਮੈਂਟ ਲਾਏ ਆ ਗੁਰਜੀਤ ਸਿੰਘ ਦੇ, ਤੇ ਹੁਣ ਜਿਹੜੀ ਹੈ ਡੀਜੀਪੀ ਪੰਜਾਬ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਡੀਆਈਜੀ ਰੂਪਨਗਰ ਨੂੰ ਇਹਨਾਂ ਨੇ ਚਿੱਠੀਆਂ ਲਿਖੀਆਂ, ਜਿਹੜੀਆਂ ਰਜਿਸਟਰੀਆਂ ਰਾਹੀਂ ਭੇਜੀਆਂ ਗਈਆਂ। ਜਦੋਂ ਕੱਲਾ ਕੱਲਾ ਬੰਦਾ ਕਾਗਜ਼ ਪੱਤਰ ਚੱਕਦਾ, ਕੋਈ ਸੁਣਦਾ ਨਹੀਂ। ਜਿਸ 'ਚ ਆਰਡਰ ਹੋ ਜਾਂਦੇ ਉਹਨਾਂ ਨੂੰ ਲਾਗੂ ਨਹੀਂ ਕਰਦਾ। ਇਹ 'ਚ ਤਾਂ ਆਰਡਰ ਨਹੀਂ ਹੋਏ, ਪਰ ਇਹ 'ਚ ਜਿਹੜਾ ਰੈਪਰ ਦਾ ਕੇਸ ਹੈ, ਉਹ 'ਚ ਆਰਡਰ ਵੀ ਹੋ ਗਏ। ਐਸਡੀਐਮ ਦਾ ਕਹਿਣਾ ਇੱਕ ਐਸਐਚਓ ਸੋਹਾਣਾ ਨਹੀਂ ਮੰਨਦਾ, ਇੱਕ ਡੀਐਸਪੀ ਨਹੀਂ ਮੰਨਦਾ। ਦੱਸੋ ਕਿੱਡੀ ਕੁ ਜਿਹੜੀ ਹੈਗੀ ਇਹ ਲੋਕਾਂ ਨੂੰ ਲਿਆਕਤ ਹੈਗੀ ਨਾ ਅਫਸਰਾਂ ਦੀ।
ਮੇਰਾ ਨਾਮ ਗੁਰਜੀਤ ਸਿੰਘ ਹੈ। ਮੇਰਾ ਮਸਲਾ ਇਹ ਆ ਕਿ ਮੈਂ ਆਪਣੇ IT city ਜਿਹੜਾ 67 ਨੰਬਰ ਜਿਹੜਾ ਕੋਠੀ ਹੈ, ਉਹਦੇ ਫਸਟ ਫਲੋਰ ਤੇ ਜਤਿੰਦਰ ਕੁਮਾਰ ਸ਼ਿੰਗਾਰੀ ਜਿਹੜਾ ਹੈ, ਇਹਦਾ ਜਿਹੜਾ ਓਨਰ ਸੀ, ਉਹਨੇ ਮੈਨੂੰ ਨਵੰਬਰ ਦੀ 20 ਤਰੀਕ ਦੇ ਕਰੀਬ ਮੈਂ ਉੱਥੇ ਬੈਠਾ ਸੀ। ਉੱਥੇ ਮੈਂ ਆਪਣਾ ਪ੍ਰਾਪਰਟੀ ਦਾ ਕੰਮਕਾਰ ਕਰ ਰਿਹਾ ਸੀ ਤੇ ਇਹਦੇ ਕੋਲੋਂ ਮੈਂ ਰੈਂਟ ਤੇ ਲਿਆਇਆ ਹੋਇਆ ਸੀ, 7500 ਰੁਪਇਆ ਮਹੀਨਾ ਕੈਸ਼ ਮੇਰੇ ਕੋਲ ਲੈਂਦਾ ਸੀ। ਉੱਦਾਂ ਵੀ ਮੈਂ ਇਹਦੇ ਕੋਲ ਬਹੁਤ ਲੱਖਾਂ ਦੀ ਇਹਦੇ ਕੋਲੋਂ ਮੈਂ ਇਹਦੇ ਕੋਲ ਰੁਪਈਏ ਉੱਦਾਂ ਵੀ ਲੈਣੇ ਨੇ। ਇਹ ਮੈਨੂੰ ਮਤਲਬ ਕਿ ਇਹ ਮੈਨੂੰ ਖਰਾਬ ਕਰ ਰਿਹਾ ਸੀ ਤੇ ਮੈਂ ਇਹਨੂੰ ਇਹੀ ਕਿਹਾ ਕਿ ਤੂੰ ਮੇਰਾ ਹਿਸਾਬ ਕਰ ਦੇ, ਤੇ ਇਹਨੇ ਮੈਨੂੰ ਫਿਰ ਮਤਲਬ ਉੱਥੋਂ ਘਰ ਵਿੱਚੋਂ ਨਾ ਮਕਾਨ ਖਾਲੀ ਕਰਨ ਲਈ ਮੈਨੂੰ ਇਹਨੇ ਮਤਲਬ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਅਣਪਛਾਤੇ ਉੱਥੇ ਬੰਦੇ ਭੇਜਣੇ ਇਹਨੇ ਸ਼ੁਰੂ ਕਰ ਦਿੱਤੇ ਤੇ ਮਤਲਬ ਇਹ ਮੈਨੂੰ ਬਹੁਤ ਹਰਾਸ ਕਰਦਾ ਰਿਹਾ। ਤੇ ਬਾਕੀ ਇਹਦੇ ਕੋਲ ਮੈਂ ਆਪਣੇ ਪੈਸਿਆਂ ਦਾ ਹਿਸਾਬ ਮੰਗ ਰਿਹਾ ਸੀ ਤੇ ਉਹ ਮੇਰਾ ਇਹ ਨਹੀਂ ਦੇ ਰਿਹਾ ਸੀ। ਇਹਨੇ ਮਤਲਬ ਮੇਰੇ ਕੋਲ ਉੱਥੇ ਮੈਨੂੰ ਇੱਕ ਵਾਰੀ ਮੇਰੇ ਤੇ ਅਟੈਕ ਵੀ ਕਰਾਇਆ ਤਿੰਨ ਚਾਰ ਬੰਦੇ ਭੇਜ ਕੇ। ਮੈਂ ਉੱਥੋਂ ਫਿਰ ਮਤਲਬ ਕਿ ਡਰਦਾ ਮਰਦਾ ਕਿ ਮੈਂ ਇਹ 19 ਤਰੀਕ ਦੀ ਦਰਖਾਸਤ ਦਿੱਤੀ ਹੋਈ ਆਪਣੇ ਐਸਐਸਪੀ ਦਫ਼ਤਰ। ਉਸ ਤੋਂ ਬਾਅਦ 19 ਤਰੀਕ ਤੋਂ ਬਾਅਦ ਇਹ 5 ਤਰੀਕ, 5/4, 19/3 ਨੂੰ ਦਰਖਾਸਤ ਦਿੱਤੀ ਸੀ, 19/3/2025 ਨੂੰ। 5/4/2025 ਨੂੰ ਇਹ ਮੇਰੇ ਘਰ ਵਿੱਚ ਮੈਂ ਗੈਰ ਕਾਨੂੰਨੀ ਢੰਗ ਨਾਲ ਇਹ ਵੜਿਆ। ਮੈਂ ਉੱਥੇ ਨਹੀਂ ਸੀ, ਮੌਜੂਦ ਨਹੀਂ ਸੀ। ਇਹ ਗੈਰ ਕਾਨੂੰਨੀ ਢੰਗ ਨਾਲ ਉੱਥੇ ਵੜਿਆ ਔਰ ਇਹਨੇ ਆਪਣੇ ਵਰਕਰਾਂ ਕੋਲੋਂ ਆਪਣਾ ਸਮਾਨ ਮੇਰਾ ਸਾਰਾ ਖੁਰਦ-ਬੁਰਦ ਤੋੜ ਭੰਨ ਕਰਕੇ ਰੇਹੜੀਆਂ ਤੇ ਲੱਦਿਆ ਔਰ ਮੇਰੇ ਬੈਨਰ ਜਿਹੜੇ ਪ੍ਰਾਪਰਟੀ ਦੇ, ਵਾਲੀਆ ਪ੍ਰਾਪਰਟੀ ਦੇ ਬੈਨਰ ਸੀ, ਮੇਰੇ ਅਣਮੁੱਲੇ ਦਸਤਾਵੇਜ਼ ਸੀ, ਉਹਨਾਂ ਨੂੰ ਇਹਨੇ ਅੱਗ ਲਾ ਕੇ ਜਿਹੜਾ ਇਹਨੇ ਉੱਥੇ ਸਾੜਿਆ, ਸਬੂਤ ਸਾਰੇ ਮਿਟਾਏ। ਉਸੇ ਦਿਨ ਤੋਂ ਮੈਂ ਘਰੋਂ ਬੇਘਰ ਮੈਨੂੰ ਇਹਨੇ ਕਰ ਦਿੱਤਾ ਹੋਇਆ। ਤੇ ਪੁਲਿਸ ਤੱਕਰ ਮੈਂ ਐਸਐਚਓ ਆਪਣਾ 7 ਤਰੀਕ ਦੀ ਫਿਰ ਮੈਂ ਉੱਥੇ ਥਾਣੇ 'ਚ ਵੀ ਦਰਖਾਸਤ ਦਿੱਤੀ ਹੋਈ ਹੈ। ਜਿਹੜੀ 19 ਤਰੀਕ ਦੀ ਦਰਖਾਸਤ ਦਿੱਤੀ ਹੋਈ ਹੈ, ਅੱਜ ਵੀ ਹਵਾ 'ਚ ਲਟਕਦੀ ਪਈ, ਉਹਦਾ ਕੱਖ ਨਹੀਂ ਬਣਿਆ ਜੀ। ਉਸ ਤੋਂ ਬਾਅਦ 112 ਤੇ ਮੈਂ 6 ਤਰੀਕ ਨੂੰ ਫੋਨ ਕੀਤਾ। ਇਹ 112 ਵਾਲਿਆਂ ਨੇ ਮੈਨੂੰ ਕਿਹਾ ਥਾਣੇ ਚੱਲ ਜਾਓ। ਥਾਣੇ IT city ਦੇ ਥਾਣੇ ਦੇ ਵਿੱਚ ਮੈਂ ਗਿਆ 7 ਤਰੀਕ ਨੂੰ, ਮੇਰੀ ਇਹਨਾਂ ਨੇ ਉੱਥੇ ਕੰਪਲੇਂਟ ਲਈ, ਉਹਦਾ ਡਾਇਰੀ ਨੰਬਰ ਮੈਨੂੰ ਲਾ ਕੇ ਦਿੱਤਾ। ਅੱਜ 20 ਦਿਨ ਹੋ ਗਏ ਆ ਕਿ ਮੈਂ ਉੱਥੇ ਇੰਨਾ ਰੁਲਦਾ ਪਿਆ ਨਾ, ਇਹ ਮੇਰਾ ਕੱਖ ਨਹੀਂ ਮੇਰੀ ਸੁਣਵਾਈ ਹੋ ਰਹੀ। ਤੇ ਮੇਰੀ ਬੇਨਤੀ ਹੈ ਕਿ ਇਹ ਜਿਹੜੇ ਇਹਨਾਂ ਨੇ ਮੇਰੇ ਤੇ, ਜਿਹੜਾ ਮੇਰੇ ਤੇ ਮੇਰੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਕਿਰਪਾ ਕਰਕੇ ਇਹਨਾਂ ਤੇ ਨਾ ਬਣਦੀ ਕਾਰਵਾਈ।
ਕੀ ਲੱਗਦਾ ਹੈਗਾ ਕਿ ਪੁਲਿਸ ਵੀ ਨਾਲ ਮਿਲੀ ਹੋਈ ਹੈ ਕਿ ਇਹ ਜੋ ਕਾਰਵਾਈ ਨਹੀਂ ਹੋ ਪਾ ਰਹੀ?
ਬਿਲਕੁਲ।
ਮਿਲੀ ਭਗਤ ਹੈਗੀ ਪੁਲਿਸ ਦੀ ਨਾਲ?
ਹਾਂਜੀ, ਐਸਐਚਓ ਬਿਲਕੁਲ ਗੱਲ ਹੀ ਉਹਦੀ ਕਰੀ ਜਾਂਦਾ ਬਿਲਕੁਲ।
ਕੀ ਕੀ ਸਮਾਨ ਚੋਰੀ ਹੋਇਆ ਤੁਹਾਡਾ?
ਮੇਰਾ ਸਮਾਨ ਉੱਥੋਂ, ਮੇਰੇ ਦਫ਼ਤਰ ਦਾ ਸਾਰਾ ਸਮਾਨ, ਮੇਰਾ ਘਰ ਦਾ, ਮੇਰਾ ਉਹੀ ਦਫ਼ਤਰ ਸੀ, ਉਹੀ ਮੇਰਾ ਘਰ ਸੀ। ਦਫ਼ਤਰ ਦਾ ਸਾਰਾ ਸਮਾਨ, ਉਹਦੇ ਵਿੱਚ ਮੇਰੀ ਇੱਕ 1.5 ਲੱਖ ਰੁਪਈਆ ਮੇਰਾ ਕੈਸ਼, ਇੱਕ ਸੋਨੇ ਦੀ ਚੇਨ ਸੀ, ਵਿੱਚ ਮੇਰਾ ਦਫ਼ਤਰ ਦਾ ਟੋਟਲੀ ਸਮਾਨ, ਕਿਚਨ ਦਾ ਸਾਰਾ ਸਮਾਨ, ਸਾਰਾ ਟੋਟਲੀ ਸਮਾਨ ਲੈ ਗਿਆ। ਮੈਨੂੰ ਇਹਨੇ, ਇਹ ਬੰਦੇ ਨੇ ਬੇਘਰ ਕਰ ਦਿੱਤਾ ਹੋਇਆ। ਇਹਦਾ ਨਾਮ ਹੈਗਾ ਜਤਿੰਦਰ ਕੁਮਾਰ ਸ਼ਿੰਗਾਰੀ। IT city 3004 number, 82 sector ਦੇ ਵਿੱਚ ਇਹਦਾ ਦਫ਼ਤਰ ਹੈ।
ਤੁਹਾਡਾ ਕੋਈ ਐਗਰੀਮੈਂਟ ਵੀ ਹੋਇਆ ਸੀ ਇਹਨਾਂ ਨਾਲ?
ਐਗਰੀਮੈਂਟ ਨਹੀਂ ਮੇਰਾ ਕੋਈ ਹੋਇਆ ਜੀ। ਮੈਨੂੰ ਇਹਨੇ ਉਦਾਂ ਹੀ ਚਾਬੀ ਦਿੱਤੀ, ਕਹਿੰਦਾ ਕਿ ਆਪਾਂ ਵਰਬਲੀ ਜਿਹੜਾ ਹੈ ਨਾ 7500 ਰੁਪਈਆ ਕਿਰਾਇਆ ਤੈਅ ਹੋ ਗਿਆ ਸੀ ਤੇ ਉਹ ਮੈਂ ਇਹ ਬੈਠ ਗਿਆ ਜੀ, ਮੈਂ ਆਪਣਾ ਪ੍ਰਾਪਰਟੀ ਦਾ ਕੰਮ ਕਰ ਰਿਹਾ ਸੀ।
ਕਿੰਨੇ ਸਮੇਂ ਉੱਥੇ ਰਹੇ ਤੁਸੀਂ?
ਮੈਂ ਨਵੰਬਰ ਦੀ 20 ਤਰੀਕ ਨੂੰ ਮੇਰੀ ਲੋਕੇਸ਼ਨ ਚੈੱਕ ਕਰ ਲਓ, ਮੇਰੇ ਮੋਬਾਈਲਾਂ ਦੀ ਲੋਕੇਸ਼ਨ ਉੱਥੇ ਦੀ ਆਏ ਨਵੰਬਰ ਦੀ 20 ਤਰੀਕ ਦੀ। ਤੇ ਮੈਂ
ਹੁਣ ਕੀ ਡਿਮਾਂਡ ਕਰ ਰਹੇ ਤੁਸੀਂ?
ਮੈਂ ਡਿਮਾਂਡ ਇਹ ਕਰਨਾ ਕਿ ਇਹ ਜਿਹੜੇ ਇਹਨਾਂ ਨੇ ਮੇਰੇ ਨਾਲ ਇੰਨਾ ਧੱਕਾ ਕੀਤਾ, ਮੈਂ ਮੈਂਟਲੀ ਵੀ ਡਿਸਟਰਬ ਹੋ ਗਿਆ, ਮੇਰਾ ਇਹਨਾਂ ਨੇ ਬੁਰਾ ਹਾਲ ਕਰ ਦਿੱਤਾ, ਮੈਂ ਘਰੋਂ ਬੇਘਰ ਹੋ ਗਿਆ, ਮੇਰਾ ਸਾਰਾ ਸਮਾਨ ਵੀ ਇਹ ਲੈ ਗਏ, ਸਭ ਕੁਝ ਕਰ ਗਏ। ਮੈਂ ਇਹ ਮੰਗ ਕਰਦਾ ਕਿ ਇਹਦੇ ਤੇ ਜਿਹੜੀਆਂ ਧਾਰਾਵਾਂ ਲੱਗਦੀਆਂ ਨਾ, ਉਹ ਧਾਰਾਵਾਂ ਲਾ ਕੇ ਨਾ ਇਹੋ ਜਿਹੇ ਮੁਜਰਮ ਨੂੰ ਇਸ ਤੇ ਪਰਚਾ ਦਰਜ ਹੋਣਾ ਚਾਹੀਦਾ। ਮੇਰੀ ਮੰਗ ਹੀ ਸਿਰਫ ਇਹਦੇ ਤੇ ਪਰਚੇ ਦਰਜ ਦੀ ਹੈ। ਇਹਨੇ ਕਾਨੂੰਨ ਨੂੰ ਹੱਥ ਦੇ ਵਿੱਚ ਲਿਆ ਹੋਇਆ।
ਬਲਵਿੰਦਰ ਜੀ, ਆਪਾਂ ਦੇਖ ਰਹੇ ਹੈਗੇ ਆ ਕਿ ਕੇਸ ਦਾ ਵਿੱਚ ਤੇ ਵਾਧਾ ਹੋ ਰਿਹਾ, ਤੁਹਾਡੇ ਕੋਲ ਆ ਰਹੇ ਨੇ, ਨਿਪਟਾਰੇ ਨਹੀਂ ਹੋ ਪਾ ਰਹੇ, ਕੀ ਕਾਰਨ ਹੋ ਰਿਹਾ ਇਹ?
ਜਦੋਂ ਕੁੱਤੀ ਚੋਰਾਂ ਨਾਲ ਰਲ ਜੇ, ਜਿਹੜੇ ਠੱਗ ਨੇ, ਚੋਰ ਨੇ, ਉਹਨਾਂ ਨਾਲ ਪੁਲਿਸ ਰਲੀ ਹੋਈ ਹੈ। ਪੁਲਿਸ ਨਾਲ ਜਿਹੜਾ ਹੈਗਾ ਸਰਕਾਰ ਦਾ ਗੰਢ ਤੁੱਪ ਹੋਈ ਵੀ ਹੈ। ਵਿਧਾਇਕ ਹੋਵੇ, ਇੱਥੇ ਦਾ ਐਮਪੀ ਹੋਵੇ, ਉਹ ਕੋਈ ਵੀ ਜਿਹੜਾ ਹੈ ਕੰਨ ਤੇ ਉਹਦੇ ਜੂੰ ਨਹੀਂ ਸਰਕ ਰਹੀ ਵੀ ਮੇਰੇ ਹਲਕੇ 'ਚ, ਮੇਰੇ ਏਰੀਏ 'ਚ ਕੀ ਹੋ ਰਿਹਾ, ਕੀ ਵਾਰਦਾਤਾਂ ਹੋ ਰਹੀਆਂ, ਵੱਢ ਟੁੱਕ ਹੋ ਰਹੀ। ਕੋਈ ਵੀ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਗੋਲੀ ਛਿੱਕਾ ਨਾ ਚੱਲੇ, ਕਤਲ ਨਾ ਹੋਏ। ਤਕਰੀਬਨ ਮੈਂ ਕਹਿੰਦਾ ਪੰਜਾਬ 'ਚ 10 ਕਤਲ ਰੋਜ਼, 8-10 ਕਤਲ ਰੋਜ਼ ਹੁੰਦੇ ਹੋਣੇ, ਪਰ ਸਰਕਾਰ ਜਿਹੜੀ ਹੈ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਮੁੱਖ ਮੰਤਰੀ ਸਾਹਿਬ ਆਪਣੇ ਵਿਆਹਾਂ 'ਚ ਨੱਚ ਰਿਹਾ ਮੁੱਖ ਮੰਤਰੀ ਸਾਹਿਬ, ਤੇ ਦੂਜੇ ਪਾਸੇ 'ਚ ਡਾਂਸ ਕਰ ਰਹੇ ਆਪਣੇ ਆਪਣਾ ਨੱਚ ਰਹੇ ਹੈ। ਇਹ ਜਿਹੜਾ ਨਚਾਰਾਂ ਨੂੰ ਜਿਹੜੀ ਸਰਕਾਰ ਸੌਂਪ ਦਿੱਤੀ, ਪਰ ਲੋਕ ਜਿਹੜੇ ਅੱਜ ਸੜਕਾਂ ਤੇ ਬੁਰਾ ਹਾਲ ਹੋਇਆ ਪਿਆ।
ਤੇ ਕੁੰਬੜਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਸੰਘਰਸ਼ ਨੂੰ ਥੋੜਾ ਹੋਰ ਤਿੱਖਾ ਕਰਨਾ ਚਾਹੀਦਾ, ਕਿ ਇੱਥੇ ਤੱਕ ਨਹੀਂ ਹਲੇ ਤੱਕ ਗੱਲ ਬਣ ਰਹੀ ਸਿਰਫ ਘਿਰਾਵ ਕਰਕੇ?
ਅਸੀਂ ਤੁਹਾਡੇ ਰਾਹੀਂ ਇਹੀ ਬੇਨਤੀ ਕਰਦੇ ਹਾਂ, ਜਦੋਂ ਕੱਲੇ ਕੱਲੇ ਹੋਣਗੇ ਲੋਕ ਛਿੱਤਰ ਖਾਣਗੇ, ਕੁਟਾਈ ਖਾਣਗੇ, ਕੰਮ ਨਹੀਂ ਹੁੰਦਾ। ਪਬਲਿਕ ਇਕੱਠੀ ਹੋ ਜੂ, ਇੱਕ ਪਲੇਟਫਾਰਮ ਤੇ ਇਕੱਠੀ ਹੋ ਜੂ। ਸਾਡਾ ਤੁਹਾਡੇ ਨਾਲ ਹੀ ਮੈਸੇਜ ਇਹ ਹੈ, ਇੱਥੇ ਕਿਸੇ ਪਾਰਟੀ ਨੂੰ ਪ੍ਰਮੋਟ ਨਹੀਂ ਕਰਦੇ, ਐਸੇ ਅਕਾਲੀ ਦਲ ਨੂੰ ਪ੍ਰਮੋਟ ਨਹੀਂ ਕਰਦੇ, ਕਾਂਗਰਸ ਨੂੰ ਪ੍ਰਮੋਟ ਨਹੀਂ ਕਰਦੇ, ਆਪ ਨੂੰ ਨਿੰਦਦੇ ਨਹੀਂ, ਪਰ ਲੇਕਿਨ ਜਿਹੜੇ ਇਨਸਾਫ ਪਸੰਦ ਲੋਕ ਨੇ ਉਹ ਇਕੱਠੇ ਹੋਣ, ਇਕੱਠੇ ਹੋ ਕੇ ਲੜਾਈ ਲੜਨ ਲੋਕਾਂ ਦੀ, ਤਾਂ ਕਿ ਲੋਕਾਂ ਨੂੰ ਜਿਹੜਾ ਨਿਆਂ ਇਨਸਾਫ ਮਿਲ ਸਕਦਾ ਹੈ।
ਕੋਈ ਅਲਟੀਮੇਟਮ ਦੇ ਰਹੇ ਹੈਗੇ ਕੋਈ ਅੱਜ ਕਿ ਇੰਨਾ ਦੇਰ ਆਪਾਂ ਵੇਟ ਕਰਾਂਗੇ, ਇਸ ਤੋਂ ਬਾਅਦ ਫਿਰ ਤਿੱਖਾ ਸੰਘਰਸ਼ ਛੇੜਾਂਗੇ?
ਅਸੀਂ ਸੋਮਵਾਰ ਦਾ, ਕੱਲ ਦਾ ਦਿਨ ਹੈ, ਸੋਮਵਾਰ ਨੂੰ DSP City 2 ਦਾ ਘਿਰਾਓ ਹੈ 10 ਵਜੇ। 10 ਵਜੇ ਜਿਹੜੇ ਹੋਰ ਵੀ ਲੋਕ ਪੀੜਤ ਨੇ ਸੋਹਾਣਾ ਥਾਣੇ ਦੇ DSP City 2 ਤੋਂ, ਉਹ ਸਾਰੇ ਆਪਣੇ ਡਾਕੂਮੈਂਟ ਕਾਗਜ਼ ਲੈ ਕੇ ਆਣ ਤਾਂ ਕਿ ਉਹਦਾ ਜਲੂਸ ਕੱਢਿਆ ਜਾਵੇ। ਅਸੀਂ ਪਹਿਲਾਂ ਵੀ ਕਈ ਵਾਰੀ ਬਦਲੀ ਬਾਰੇ ਲਿਖ ਕੇ ਦੇ ਚੁੱਕੇ ਹਾਂ, ਪਰ ਇੱਥੇ ਦਾ ਵਿਧਾਇਕ ਤੇ ਮੁੱਖ ਮੰਤਰੀ ਅੱਖਾਂ ਮੀਚੀ ਬੈਠਿਆ ਵੀ ਜਦੋਂ ਉਹ DSP ਦੀ ਬਦਲੀ ਨਹੀਂ ਹੁੰਦੀ, SP Harbir Singh Atwal ਬੈਠਿਆ, ਉਹਦੀ ਬਦਲੀ ਨਹੀਂ ਹੁੰਦੀ, ਪਬਲਿਕ ਦੀ ਸਾਰੇ ਪੰਜਾਬ 'ਚ ਬਦਲੀਆਂ ਹੁੰਦੀਆਂ, ਇਹਨਾਂ ਦੀ ਕਿਉਂ ਨਹੀਂ ਬਦਲੀ ਹੁੰਦੀ? ਇਹ ਕਮਾਊ ਪੁੱਤ ਮਿਲੇ ਹੋਏ ਇਹਨਾਂ ਨੂੰ, ਜਿਹਦੀ ਕਰਕੇ ਕਾਰਵਾਈ ਨਹੀਂ ਹੁੰਦੀ ਕੋਈ।
ਅਵਤਾਰ ਸਿੰਘ ਨੂੰ ਬੁਲਾਉਣਾ ਮਾੜਾ ਜਿਹਾ।
ਆਪਾਂ ਜੀ ਥਾਣੇ 'ਚ ਗਏ ਤੇ ਪਹਿਲਾਂ ਤਾਂ ਜੀ ਰਿਪੋਰਟ ਕਰੀ ਜੀ। ਰਿਪੋਰਟ ਕਰਨ ਦੇ ਬਾਅਦ ਸਾਨੂੰ ਮਤਲਬ ਕੋਈ ਇਨਸਾਫ ਨਹੀਂ ਮਿਲਿਆ ਜੀ। ਅਸੀਂ ਫਿਰ ਆਪਣੇ DC ਦਫ਼ਤਰ ਵੀ ਗਏ ਤੇ ਜੀ, ਉੱਥੇ ਵੀ ਸਾਨੂੰ ਮਤਲਬ ਕੋਈ ਇਨਸਾਫ ਨਹੀਂ ਮਿਲਿਆ ਜੀ।
ਤੁਸੀਂ ਪਿੰਡ ਦੀ ਪੰਚਾਇਤ ਕੋਲੇ ਪਹੁੰਚ ਕਰੀ ਹੈ, ਕੀ ਉਹਨਾਂ ਨੇ ਕਿਹਾ ਵੀ ਇਹ ਮਕਾਨ ਬਣ ਰਿਹਾ ਹੈ, ਰਾਈਟ ਹੈ ਕਿ ਗਲਤ ਹੈ?
ਅੱਜ ਅਸੀਂ ਗਏ ਤੇ ਜੀ, ਪੰਚ ਸਰਪੰਚ ਕੋਲ ਗਏ ਤੇ ਜੀ ਅਸੀਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਨਹੀਂ, ਉਹ ਕੀ ਕਹਿੰਦੇ ਕਿ ਇਹ ਘਰ ਜਿਹੜਾ ਬਣਾਇਆ ਗਿਆ, ਜਿਹੜਾ ਤੋੜਿਆ ਹੈਗਾ, ਉਹ ਜਾਇਜ਼ ਸੀਗਾ ਕਿ ਨਜਾਇਜ਼ ਸੀਗਾ?
ਉਹ ਘਰ ਤੋੜਿਆ, ਸਾਨੂੰ ਤਾਂ ਹੁਣ ਸਾਨੂੰ ਪਤਾ ਹੈ, ਸਾਨੂੰ ਜਿਹੜੇ ਬੱਚੇ ਛੋਟੇ ਸਾਡੇ ਜੀ, ਬੱਚੇ ਛੋਟੇ ਸਭ ਥੱਲੇ ਬੈਠੇ ਤੇ ਜੀ, ਸਾਡੇ ਕੱਚੇ ਮਕਾਨ ਹੈ ਸਾਡੇ ਜੀ।
ਕੁਮਰਾ ਸਾਹਿਬ, ਕੀ ਕੇਸ ਹੈ ਇਹਨਾਂ ਦਾ, ਮਾੜਾ ਦੱਸਿਓ ਕਿ ਕੀ ਕੀ ਕਹਿਣਾ ਚਾਹੁੰਦੇ?
ਦੱਸੋ।
ਇਹ ਪਿੰਡ ਰਾਏਪੁਰ ਤੋਂ ਜੀ, ਰਾਏਪੁਰ ਤੋਂ ਦੋ ਤਿੰਨ ਭਰਾ ਹੈ। ਛੋਟਾ ਮਕਾਨ ਹੈ, ਗਾਡਰ ਵਾਲੇ ਪਏ ਨੇ। ਨਾਲ ਗੁਆਂਢੀ ਨੇ ਚਾਰ ਮੰਜ਼ਲੀ ਬਿਲਡਿੰਗ ਚੱਕ ਲਈ। ਪਹਿਲਾਂ ਤਾਂ ਉਹ ਕਹਿੰਦਾ ਹੁਣ ਮੈਂ ਦੋ ਮੰਜ਼ਲੀ ਬਿਲਡਿੰਗ ਛੱਤਣੀ ਆ, ਤਿੰਨ ਛੱਤਣੀ ਆ। ਹੁਣ ਜਦੋਂ ਚੌਥੀ ਮੰਜ਼ਲ ਤੇ ਚਲੇ ਗਿਆ, ਉੱਥੋਂ ਪੜਦੀਆਂ ਇੱਟਾਂ, ਮਲਬਾ ਨਾਲ ਵਾਲੇ ਮਕਾਨ ਤੇ ਗਿਰਨਾ ਸ਼ੁਰੂ ਹੋ ਗਿਆ। ਜਦੋਂ ਰਾਤ ਨੂੰ ਜਾਂ ਦਿਨ 'ਚ ਗਿਰਦਾ ਉੱਥੇ ਮਲਬਾ, ਤਾਂ ਉਹ ਜਿਹੜੀਆਂ ਤੁਹਾਨੂੰ ਦਿਖਾ ਸਕਦੇ, ਤੁਹਾਡੇ ਕੋਲੇ ਵੀਡੀਓ ਸਾਡੇ ਕੋਲੇ ਆਈਆਂ ਹੀ ਆ, ਜਿਨ੍ਹਾਂ 'ਚ ਮੋਗੇ ਕੱਢਤੇ, ਮਕਾਨ 'ਚ ਮੋਗੇ ਨਿਕਲ ਗਏ, ਬਾਲੇ ਵੀ ਟੁੱਟ ਗਏ ਤੇ ਗਾਡਰ ਵੀ ਫਸ ਗਏ। ਤੇ ਜਦੋਂ ਥੱਲੇ ਕੋਈ ਬੱਚਾ, ਲੇਡੀਜ਼ ਬੈਠੇ ਹੁੰਦੀ, ਬੱਚਾ ਬੈਠਾ ਹੁੰਦਾ ਤਾਂ ਮਰਨਾ ਸੁਭਾਵਿਕ ਦਾ, ਜਾਂ ਸੁੱਤੇ ਪਏ ਹੁੰਦੇ ਤਾਂ ਮਰਨਾ ਸੁਭਾਵਿਕ ਦਾ। ਪਰ ਲੇਕਿਨ ਇਹ ਸਾਰੇ ਕੰਮ ਨੂੰ ਲੈ ਕੇ ਸਾਰੇ ਪ੍ਰਸ਼ਾਸਨ ਨੂੰ ਦੱਸ ਕੇ, ਐਸਐਸਪੀ ਨੂੰ ਦੱਸ ਕੇ, ਆਹ ਲੋੜਾਂ ਦਾ ਇੱਥੇ ਆ ਗਏ। ਜਦੋਂ ਐਸਡੀਐਮ ਦੇ ਆਰਡਰਾਂ ਨੂੰ ਇੱਕ ਐਸਐਚਓ ਨਹੀਂ ਮੰਨਦਾ, ਇੱਕ ਐਸਡੀਐਮ ਦੇ ਆਰਡਰ ਕਰੇ ਹੋਏ ਵੀ ਤੁਰੰਤ ਜਾ ਕੇ ਇਨਕੁਆਇਰੀ ਕਰਕੇ ਕੰਮ ਰੋਕੋ, ਪਰ ਐਸਐਚਓ ਸੋਹਾਣਾ ਜਿਹੜਾ ਹੈਗਾ ਕੁੰਭਕਰਨੀ ਨੀਂਦ ਸੁੱਤਾ ਪਿਆ, ਜਿਹੜਾ ਉੱਠਦਾ ਨਹੀਂ। ਉਹਨੂੰ ਜਗਾਉਣ ਲਈ ਅਸੀਂ ਸੋਮਵਾਰ ਨੂੰ 10 ਵਜੇ ਉਹਦਾ ਦਰਵਾਜ਼ਾ ਖੜਕਾਵਾਂਗੇ ਤੇ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ ਤੇ ਤੁਰੰਤ ਅਸੀਂ ਇਹਨਾਂ ਦੀ ਜਿਹੜੀ ਹੈ ਮੰਗ ਕਰਾਂਗੇ, ਇਹਨਾਂ ਨੂੰ ਡਿਸਮਿਸ ਕੀਤਾ ਜਾਵੇ ਜਾਂ ਸਸਪੈਂਡ ਕੀਤਾ ਜਾਵੇ ਤਾਂ ਕਿ ਲੋਕਾਂ ਦਾ।
ਬਲਵਿੰਦਰ ਜੀ, ਕਿਆ ਪ੍ਰਸ਼ਾਸਨ ਜਾਂ ਪੁਲਿਸ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੀ ਹੈ ਕਿ ਫਿਰ ਕਾਰਵਾਈ ਹੋਏਗੀ? ਕਿਉਂਕਿ ਅੱਗੇ ਵੀ ਤਾਂ ਕੇਸ ਆ ਚੁੱਕੇ ਹੈ, ਕਾਰਵਾਈ ਹੁੰਦੀ ਕੋਈ ਹਾਦਸੇ ਤੋਂ ਬਾਅਦ।
ਮੈਂ ਕਿਹਾ ਸੋਹਾਣਾ ਬਿਲਡਿੰਗ ਸੋਹਾਣਾ ਬਿਲਡਿੰਗ ਕੀਤੀ ਸੀ, ਪ੍ਰੈਸ ਨੂੰ ਵੀ ਨੇੜੇ ਨਹੀਂ ਜਾਣ ਦਿੱਤਾ ਸੀ।
ਜੀ।
ਪਤਾ ਨਹੀਂ ਉਹਦੇ ਚ ਦੋ ਮਰੇ ਆ, ਚਾਰ ਮਰੇ, ਪੰਜ ਮਰੇ, ਅਸੀਂ ਗਿਣਤੀ ਵੀ ਨਹੀਂ ਕਰ ਸਕਦੇ। ਐਸੇ ਤਰ੍ਹਾਂ ਜੀਰਕਪੁਰ ਗਿਰੀ ਸੀ, ਐਸੇ ਤਰ੍ਹਾਂ ਖਰੜ ਗਿਰੀ ਸੀ। ਪ੍ਰਸ਼ਾਸਨ ਫਿਰ ਆਲੇ ਦੁਆਲੇ ਬੈਠ ਜਾਂਦਾ। ਜਿਵੇਂ ਕੁੰਬੜਾ ਮਰਡਰ ਹੋਏ ਸੀ, ਦੇਖੋ ਡੀਸੀ ਨੇ, ਐਸਐਸਪੀ ਨੇ ਕਿਵੇਂ ਉਹ ਜਿਹੜਾ ਮਰਿਆ ਵਾ ਮੁੰਡਾ ਕਿਵੇਂ ਹਸਪੀਟਲ ਪਾ ਰੱਖਿਆ। ਹਜ਼ਾਰਾਂ ਉਦਾਹਰਨਾਂ ਸਾਡੇ ਕੋਲੇ ਜਿਹੜੀ ਇਸ ਪ੍ਰਸ਼ਾਸਨ ਦੀ ਨਲਾਇਕੀ ਹੈ।
ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਜਿਹੜੇ ਜਨਰਲ ਸਕੱਤਰ ਨੇ ਬਨਵਾਰੀ ਲਾਲ ਜੀ, ਕੀ ਕਹਿਣਾ ਚਾਹੋਗੇ ਜੀ?
ਮੇਰੇ ਪ੍ਰੈਸ ਭਾਈਓ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਐਸਸੀ ਬੀਸੀ ਦੇ ਲੋਕ ਨੇ, ਇਹ 100 ਤੋਂ 85 ਨੇ, ਜੇ ਇਕੱਠੇ ਹੋ ਜਾਣ ਤੇ ਜਿਹੋ ਜਿਹੇ ਮਾਮਲੇ ਇੱਥੇ ਆਉਂਦੇ ਨੇ, ਉਹ ਕਦੇ ਵੀ ਨਹੀਂ ਆ ਸਕਦੇ। ਸਾਰਾ ਕੁਝ ਆਪਣੀ ਮੁੱਠੀ 'ਚ ਹੋ ਜਾਏਗਾ। ਇਹ ਸਰਕਾਰਾਂ, ਇਹ ਭਾਵੇਂ ਉੱਪਰ ਦੀਆਂ ਤੇ ਭਾਵੇਂ ਥੱਲੇ ਦੀਆਂ ਨੇ। ਪਿੱਛੇ ਜਿਹੇ ਇੱਕ ਹਾਦਸਾ ਹੋਇਆ, ਅੱਤਵਾਦੀ ਹਮਲਾ ਜੰਮੂ ਕਸ਼ਮੀਰ 'ਚ। ਉਹਦੇ ਵਿੱਚ ਇਹ ਹੋਇਆ ਕਿ ਜਿਹੜੇ ਵੀ ਜਨਰਲ ਕਾਸਟ ਦੇ ਲੋਕ ਨੇ, ਉਹਨਾਂ ਨੂੰ 10-10 ਲੱਖ ਰੁਪਈਆ ਮੁਆਵਜ਼ਾ ਮਿਲਿਆ, ਪਰ ਜਿਹੜੇ ਐਸਸੀ ਬੀਸੀ ਵਾਲੇ ਗਰੀਬ ਲੋਕ ਨੇ, ਉਹਨਾਂ ਨੂੰ 6 ਲੱਖ ਰੁਪਈਆ ਮੁਆਵਜ਼ਾ ਮਿਲਿਆ। ਇਹਦਾ ਮਤਲਬ ਕੀ ਹੈ? ਇਹਦਾ ਇੱਕੋ ਤਾਂ ਇੱਕ ਮਤਲਬ ਹੈ ਕਿ ਸਰਕਾਰਾਂ ਜਿਹੜੀਆਂ ਨੇ, ਥੱਲੇ ਵਾਲਿਆਂ ਨੂੰ ਕੀੜਾ ਤੇ ਮਕੌੜੇ ਸਮਝਦੇ ਨੇ, ਜਦੋਂ ਕਿ ਇਹ 85 ਤੋਂ ਸਿਰਫ 3% ਨੇ ਜਿਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ। ਪਿਆਰੇ ਭਾਈਓ, ਵੀਰੋ, ਸੱਜਣੋ, ਮਿੱਤਰੋ, ਸਾਰੇ ਇਕੱਠੇ ਹੋ ਜਾਓ। ਜਦੋਂ ਇਕੱਠੇ ਹੋ ਜਾਓਗੇ ਤੇ ਆਹ ਜਿਹੜੀ ਸ਼ਾਸਨ ਪ੍ਰਸ਼ਾਸਨ ਆ, ਇਹ ਤੇ ਜ਼ੀਰੋ ਹੈ।
ਕੁੰਬੜਾ ਸਾਹਿਬ, ਅਗਲਾ ਪ੍ਰੋਗਰਾਮ ਕੀ ਹੋਊਗਾ ਜੀ ਇਨਸਾਫ ਨਾ ਮਿਲਿਆ?
ਅਗਲਾ ਪ੍ਰੋਗਰਾਮ ਦੱਸ ਹੀ ਦਿੱਤਾ ਪ੍ਰਧਾਨ ਕੁਮਰਾ ਸਾਹਿਬ ਨੇ, ਪਰ ਜੇਕਰ ਇਹ ਕੱਲ੍ਹ ਤੱਕ ਇਹ ਮਾਮਲਾ ਹੱਲ ਨਾ ਹੋਇਆ ਤੇ ਸੋਮਵਾਰ ਤੇ ਪਿੱਟ ਸਿਆਪਾ ਹੋਣਾ ਹੀ ਹੋਣਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੋ ਮੈਟਰ ਹੈ। ਦੋ ਮੈਟਰਾਂ ਤੋਂ ਇਲਾਵਾ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਆ, ਜਿਵੇਂ ਲਾਂਡਰਾਂ ਦਾ, ਕੈਲੋਂ ਦਾ, ਉਹ ਵੀ ਮਸਲੇ ਜਿਹੜੇ ਪਰਸੋਂ ਐਸਪੀ ਸਾਹਿਬ ਇੱਥੇ ਵਿਸ਼ਵਾਸ ਦੇ ਕੇ ਗਏ ਸੀ ਦੋ ਹਫ਼ਤੇ ਦਾ, ਅਸੀਂ ਉਹ ਵੀ ਮੈਟਰ ਵਿੱਚੇ ਰੱਖ ਲਾਂਗੇ ਤਾਂ ਕਿ ਸਾਰੇ ਪਰਿਵਾਰਾਂ ਦਾ ਜਿਹੜਾ ਹੈਗਾ ਪਿੱਟ ਸਿਆਪਾ ਉੱਥੇ ਦਿਖਾਵਾਂਗੇ, ਤਾਂ ਕਿ ਪਰਸੋਂ ਵੀ ਉਹਨਾਂ ਨੇ ਕਿਹਾ ਸੀ ਵੀ 2 ਦਿਨ ਬੀਤ ਜਾਣ ਦਿਓ, ਡਾਕਟਰ ਤੋਂ ਓਪੀਨੀਅਨ ਲੈਣੀ ਹੈ, ਬਣਦੀਆਂ ਧਾਰਾਵਾਂ ਲੱਗੂਗੀਆਂ, ਪਰ ਉਹਨਾਂ ਦਾ ਅੱਜ ਪਤਾ ਕਰਿਆ ਵੀ ਕੋਈ ਕਾਰਵਾਈ ਨਹੀਂ ਹੋਈ। ਉਹ ਸਾਰੇ ਮੈਟਰਾਂ ਨੂੰ ਲੈ ਕੇ ਅਸੀਂ DSP City 2 ਦਾ, ਸੋਹਾਣਾ ਥਾਣੇ ਦਾ ਘਿਰਾਓ ਕੀਤਾ ਜਾਵੇਗਾ ਤੇ ਤੁਹਾਡੇ ਰਾਹੀਂ ਫੇਰ ਦੱਸਿਆ ਜਾਵੇਗਾ। ਕੱਲੇ ਕੱਲੇ ਜਿਹੜੇ ਪੀੜਤ ਪਰਿਵਾਰ ਹੈ, ਖੁਦ ਆਪਣੀ ਹੱਡਬੀਤੀ ਦੱਸਣਗੇ। ਅੱਛਾ, ਹੋਰ ਵੀ ਮੇਰੀ ਬੇਨਤੀ ਹੈ, ਉਸ ਥਾਣੇ ਦੇ ਖਿਲਾਫ ਪਹਿਲਾਂ ਇੱਕ ਹਲਫੀਆ ਬਿਆਨ 10,000 ਦਾ ਆ ਚੁੱਕਿਆ ਰਿਸ਼ਵਤ ਦਾ, ਹੋਰ ਵੀ ਸ਼ਾਇਦ ਹਲਫੀਆ ਬਿਆਨ ਸਾਡੇ ਕੋਲੇ ਪਰਸੋਂ ਤੱਕ ਹੋਰ ਵੀ ਸ਼ਾਇਦ ਹਲਫੀਆ ਬਿਆਨ ਆ ਜਾਣ ਕਰਪਸ਼ਨ ਦੇ, ਰਿਸ਼ਵਤ ਦੇ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਵੀ ਅਸੀਂ ਨਾਂ ਨਹੀਂ ਜਨਤਕ ਕਰਨਗੇ, ਉਹਨਾਂ ਦਾ ਨਾਂ ਗੁਪਤ ਰੱਖਣਗੇ, ਪਰ ਅਸੀਂ ਐਫੀਡੇਵਿਟ ਦੇ ਦੇ ਕੇ ਦੱਸ ਸਕਦੇ ਹਾਂ ਵੀ ਸਾਡੇ ਕੋਲੇ ਹਲਫੀਆ ਬਿਆਨ ਹੈ ਕਰਪਸ਼ਨ ਦੇ, ਜੋ ਕਰਪਸ਼ਨ ਮੋਹਾਲੀ 'ਚ ਚੱਲ ਰਹੀ ਹੈ, ਅਫਸਰਾਂ ਕੋਲੇ ਪਏ ਨੇ। ਮੇਰੇ ਕੋਲ 15 ਹਲਫੀਆ ਬਿਆਨ ਆ ਚੁੱਕੇ ਨੇ, 15 ਹਲਫੀਆ ਬਿਆਨ ਤੁਹਾਨੂੰ ਉਸ ਦਿਨ ਦੇਵਾਂਗੇ।
ਧੰਨਵਾਦ।
ਉਹਨਾਂ ਸਾਹਿਬ, ਆਖਰੀ ਸਵਾਲ ਹੈਗਾ ਇੱਕ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਐਸਸੀ ਬੀਸੀ ਦਾ ਵਿਤਕਰਾ ਕੀਤਾ ਜਾਂਦਾ ਹੈ, ਸ਼ਾਸਨ ਵਿੱਚ ਵੀ ਐਸਸੀ ਬੀਸੀ ਵੋਟ ਪਾ ਕੇ ਹੀ ਉਹਨਾਂ ਨੂੰ ਬਣਾਉਂਦੇ ਨੇ, ਤੇ ਫਿਰ ਇਹ ਕੀ ਦੋ ਦੋ ਦੋਹਰੀ ਚਾਲਾਂ ਕਿਉਂ ਕਰਦੇ ਹੈਗੇ ਕਿ ਆਪਾਂ ਨੂੰ ਸ਼ਾਸਨ ਦੇ ਵੀ ਉਹਨਾਂ ਨੂੰ ਬਿਠਾਉਂਦੇ ਨੇ, ਉਸ ਤੋਂ ਬਾਅਦ ਆਪਾਂ ਕਹਿੰਦੇ ਵਿਤਕਰਾ ਵੀ ਕੀਤਾ ਜਾ ਰਿਹਾ ਸਾਡੇ ਨਾਲ?
ਵਿਤਕਰਾ ਇਹ ਹੈ, ਸਾਡਾ ਜਿਹੜਾ ਸਮਾਜ ਹੈ, ਚਾਹੇ ਉਹ ਐਸਸੀ ਹੈ ਚਾਹੇ ਬੀਸੀ ਹੈ, ਪਹਿਲਾਂ ਤਾਂ ਇਹਨਾਂ ਨੂੰ ਪਾਰਟੀਬਾਜ਼ੀ 'ਚ ਕੋਈ ਬੀਜੇਪੀ ਵਾਲਾ ਅਕਾਲੀ ਦਲ ਨਾਲ ਰਲ ਕੇ, ਅਕਾਲੀ ਦਲ ਵਾਲਾ ਕਾਂਗਰਸ ਨਹੀਂ ਰਲ ਕੇ, ਕਾਂਗਰਸ ਵਾਲਾ ਕਹਿੰਦਾ ਮੈਂ ਆਪ ਦਾ ਜੀ। ਇਹ ਸਾਰੀ ਜਿਹੜੀ ਅਲੱਗ-ਅਲੱਗ ਉਹਨਾਂ ਯੂਨਿਟੀਆਂ 'ਚ ਵੰਡੇ ਗਏ ਲੋਕ, ਵੰਡਣ ਕਰਕੇ ਲੋਕਾਂ ਦਾ ਏਕਾ ਨਹੀਂ ਹੁੰਦਾ। ਜਦੋਂ ਏਕਾ ਨਹੀਂ ਹੁੰਦਾ ਤਾਂ ਵੰਡ ਕੇ ਉਹ ਛਿੱਤਰ ਵੀ ਖਾਂਦੇ, ਉਹਨਾਂ ਦੀ ਸੁਣਾਈ ਵੀ ਕਿਤੇ ਨਹੀਂ ਹੁੰਦੀ ਤੇ ਉਹਨਾਂ ਨੂੰ ਜਿਹੜਾ ਪੁੱਛਦਾ ਵੀ ਕੋਈ ਨਹੀਂ।
ਕਮੀ ਵੀ ਸਾਡੇ ਵਿੱਚ ਹੀ ਕਹਿ ਸਕਦੇ।
ਕਮੀ ਸਾਡੇ ਵਿੱਚ ਹੈ, 100% ਕਮੀ ਹੈ। ਜੇ ਕਮੀ ਪੂਰੀ ਹੋ ਜਾਏ, ਲੋਕ ਇਕੱਠੇ ਹੋ ਜਾਣ, ਤਾਂ ਕੋਈ ਜਿਹੜੀ ਹੈ ਸਾਨੂੰ ਸਰਕਾਰਾਂ ਦੀ ਲੋੜ ਨਹੀਂ, ਇਹ ਲੋਕਾਂ ਦੀ ਲੋੜ ਹੈ। ਅਸੀਂ ਆਪ ਖੁਦ ਨਿਆਂ ਇਨਸਾਫ ਆਪ ਲੈ ਸਕਦੇ ਜੇ ਕੋਈ ਪਬਲਿਕ ਇਕੱਠੀ ਹੋ ਜਾਏ।
ਧੰਨਵਾਦ।